ਦੇਖੋ, ਬਹੁਤ ਹੀ ਦੁੱਖ ਦੀ ਖਬਰ ਹੈ। ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ। ਢੀਂਡਸਾ ਸਾਹਿਬ ਨੇ ਸਾਰੀ ਜ਼ਿੰਦਗੀ ਲੋਕਾਂ ਵਿੱਚ ਵਿਚਾਰੀ, ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ, ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ। ਜਦੋਂ ਇਹੋ ਜਿਹੇ ਇਨਸਾਨ ਜਾਂਦੇ ਤਾਂ ਦੁੱਖ ਤਾਂ ਹੁੰਦਾ ਹੀ ਹੈ ਤੇ ਸਾਨੂੰ ਤਾਂ ਖਾਸ ਕਰਕੇ ਬਹੁਤ ਦੁੱਖ ਹੈ ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ, ਇਕੱਠੇ ਉਹਨਾਂ ਨੇ ਤੂਫਾਨ ਦਾ ਸਾਹਮਣਾ ਕੀਤਾ ਤੇ ਹੌਲੀ ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਹੇ ਹੈ, ਬਹੁਤ ਵੱਡਾ ਘਾਟ ਆ ਸਿੱਖ ਪੋਲਿਟਿਕਸ ਵਿੱਚ ਵੀ ਤੇ ਅਕਾਲੀ ਦਲ।
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ ਲੰਬਾ ਸਮਾਂ ਰਾਜਨੀਤਿਕ ਸਫ਼ਰ, ਉਹ ਪੰਜਾਬ ਔਰ ਖਾਸ ਤੌਰ ਤੇ ਅਕਾਲੀ ਦਲ ਦੀਆਂ ਸਫਾਂ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਸੁਲਝੇ ਹੋਏ ਲੋਕ, ਇਹੋ ਜਿਹੇ ਦੇਣ ਦੇਣ ਵਾਲੇ ਲੋਕ ਜੋ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਬਹੁਤ ਵੱਡਾ ਘਾਟਾ ਜਿਹੜਾ ਲੰਬਾ ਸਮਾਂ ਮਹਿਸੂਸ ਹੁੰਦਾ ਰਹਿੰਦਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੋਂ ਬੱਚਿਆਂ ਹੁੰਦਿਆਂ ਤੱਕ ਅੱਜ ਤੱਕ ਦਾ ਸਫ਼ਰ ਪਰਿਵਾਰਕ ਤੌਰ ਤੇ ਵੀ ਤੈਅ ਕੀਤਾ। ਸੋ ਜੇ ਸ਼ਖਸੀਅਤ ਨੇ ਇਸ ਨਗਰ ਤੋਂ ਉੱਠ ਕੇ ਦੇਸ਼ ਦੀ ਸਿਆਸਤ ਦੀ ਬੁਲੰਦੀਆਂ ਨੂੰ ਹਾਸਲ ਕੀਤਾ ਸੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੱਜੀ ਬਾਂਹ ਮੰਨੇ ਜਾਂਦੇ, ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਸ ਗੱਲ ਦਾ ਦੁੱਖ ਹੈ। ਗੁਰੂ ਕਿਰਪਾ ਕਰਨ, ਪਰਮਿੰਦਰ ਜੀ ਤੇ ਸਮੁੱਚੇ ਪਰਿਵਾਰ ਤੇ, ਸਾਡੇ ਸਤਿਕਾਰਯੋਗ ਭੈਣ ਜੀ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲੇ ਸਮੇਂ 'ਚ ਦਿਨ ਦੁੱਗਣੀ ਰਾਤ ਚੌਗੁਣੀ।
ਮਜੀਠੀਆ ਸਾਹਿਬ, ਜਿਸ ਸਮੇਂ ਇਸ ਵੇਲੇ ਪਾਰਟੀ ਜਿਹੜੀ ਹੈ ਇੱਕ ਨਾਜ਼ੁਕ ਮੋੜ ਤੇ ਖੜੀ ਹੈ, ਇਸ ਵੇਲੇ ਢੀਂਡਸਾ ਸਾਹਿਬ ਵਰਗੇ ਜਿਹੜੇ ਆਗੂ ਹੈ,
ਚਲੋ, ਇਹ ਮੈਂ ਬੇਨਤੀ ਹੈ ਜੀ, ਇਹ ਪੋਲਿਟਿਕਸ ਦਾ ਸਮਾਂ ਨਹੀਂ ਹੈ। I think ਇਹ ਗੱਲ ਨੂੰ ਛੋਟਾ ਨਾ ਕਰੋ।
ਇੱਕ ਵਿਦਿਆਰਥੀ ਰਾਜਨੀਤੀ 'ਚ ਉੱਠ ਕੇ
ਸਰ, ਕਿਸ ਤਰ੍ਹਾਂ ਦੇਖਦੇ ਹੋ, ਢੀਂਡਸਾ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ, ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ, ਅੱਜ ਉਹਨਾਂ ਚਲੇ
ਢੀਂਡਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ, ਰਾਜਨੇਤਾ ਸੀ, ਉੱਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ। ਐਨਡੀਏ ਦੇ ਅੰਦਰ ਮਿਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ। ਜਿੰਨੇ ਵਾਰੀ ਵੀ ਵਿਅਕਤੀਗਤ ਰੂਪ 'ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ। ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ, ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚ ਉਹ ਨਿਵਾਸ ਕਰਨ, ਇਹੀ ਵਾਹਿਗੁਰੂ ਦੇ ਅੱਗੇ ਅਰਦਾਸ ਹੈ। ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ। ਇੱਕ ਸੁਲਝਿਆ ਹੋਇਆ ਰਾਜਨੇਤਾ, ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ, ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ, ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ ਛਵੀ ਸੀ, ਉਹ ਪੰਜਾਬ ਨੇ ਖੋਇਆ। ਇਹਦਾ ਪੰਜਾਬ ਨੂੰ ਵੀ ਘਾਟਾ ਹੋਇਆ, ਪੰਜਾਬ ਦੀ ਰਾਜਨੀਤੀ ਨੂੰ ਵੀ ਘਾਟਾ ਹੋਇਆ ਔਰ ਵਿਅਕਤੀਗਤ ਰੂਪ 'ਚ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਂਝ ਰਹੀ ਹੈ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਅੰਦਰ ਵੀ ਉਹ ਮਿਨਿਸਟਰ ਰਹੇ, ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਢੀਂਡਸਾ ਸਾਹਿਬ ਜੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ। ਔਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ, ਪਰਿਵਾਰ ਜਿਹਨੂੰ ਜਿੱਥੇ ਤਾਕਤ ਮਿਲੇ ਇਹ ਸਦਮਾ ਸਹਿਣ ਦੀ, ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ।
ਕੋਈ ਅਜਿਹੀ ਗੱਲ ਜਾਂ ਅਜਿਹੀ ਸਲਾਹ ਜਿਹੜੀ ਢੀਂਡਸਾ ਸਾਹਿਬ ਨੇ ਦਿੱਤੀ ਹੋਵੇ, ਅੱਜ ਤੱਕ ਯਾਦ ਹੋਵੇ, ਆਪਾਂ ਕਹਿ ਲਈਏ ਕਿ?
ਨਹੀਂ, ਉਹਨਾਂ ਨੇ ਜਿੰਨੇ ਵਾਰੀ ਉਹਨਾਂ ਨਾਲ ਮਿਲਣਾ ਹੋਇਆ, ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ, ਹਮੇਸ਼ਾ ਉਹਨਾਂ 'ਚ ਰਹਿੰਦੀ ਸੀ ਔਰ ਬੜੇ ਸਹਿਜ ਸਰਲ ਤਰੀਕੇ ਦੇ ਨਾਲ ਡੂੰਘੇ ਰਾਜਨੇਤਾ ਸੀ।